ਸੁਰਤ ਤੇ ਸ਼ਬਦ ਦਾ ਮਿਲਾਪ ਭਗਤੀ ਆ, ਜੇ ਉਹ ਨਹੀਂ ਕੀਤਾ ਫਿਰ ਕੋਈ ਭਗਤੀ ਨਹੀਂ ਹੈ ਜੀ। ਜੇ ਸੁਰਤ ਸ਼ਬਦ ਦਾ ਮਿਲਾਪ ਹੁੰਦਾ ਤੇ ਭਗਤੀ ਹੈ, ਜੇ ਸੁਰਤ ਸ਼ਬਦ ਦਾ ਮਿਲਾਪ ਨਹੀਂ ਹੈ ਤੇ ਕੋਈ ਭਗਤੀ ਨਹੀਂ ਹੈ। ਆਪ ਜੀ ਗੁਰਬਾਣੀ ਚੋਂ ਪੜ੍ਹ ਕੇ ਦੇਖਿਓ ਜੀ, ਸਾਰੇ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਨੇ। ਤੁਸੀਂ ਸਵਾਲ ਕਰਕੇ ਦੇਖੋ, ਗੁਰੂ ਗ੍ਰੰਥ ਸਾਹਿਬ ਤੁਹਾਨੂੰ ਜਵਾਬ ਦਿੰਦੇ ਉਸੇ ਵੇਲੇ। ਠੀਕ ਹੈ। ਪਰੰਤੂ ਗੱਲ ਕੀ ਹੈ ਜੀ, ਅਸੀਂ ਪੜ੍ਹ ਲਿਆ ਜੀ ਇਹਨੂੰ, ਅਸੀਂ ਪੜ੍ਹ ਕੇ ਨਾ ਜੀ ਤੇ ਧਿਆਨ ਦਿਓ, ਤੁਸੀਂ ਦੇਖੋ ਕਿੰਨਾ ਉਪਰਾਲਾ ਕਰਦੇ ਹੋ, ਕਰਦੇ ਹੋ ਨਾ ਜੀ, ਉਦਮ ਕਰਦੇ ਹੋ ਨਾ, ਸਵੇਰੇ ਉੱਠਦੇ ਹੋ, ਸਵੇਰੇ ਕੋਈ ਦੋ ਵਜੇ ਉੱਠਦਾ, ਕੋਈ ਚਾਰ ਵਜੇ ਉੱਠਦਾ, ਕੋਈ ਛੇ ਵਜੇ ਉੱਠਦਾ ਜੀ, ਉਦਮ ਕਰਦੇ ਨਾ ਆਪਾਂ ਜੀ, ਉਦਮੀ ਨਾ ਆਪਾਂ ਸਾਰੇ ਜਿਹੜੇ। ਹੁਣ ਧਿਆਨ ਦਿਓ, ਆਪਾਂ ਉਦਮ ਕਰਦੇ ਹਾਂ ਜੀ ਸਵੇਰੇ, ਚਲੋ ਮੈਂ ਚਾਰ ਵਜੇ ਦੀ ਗੱਲ ਕਰਦਾ ਜੀ, ਚਾਰ ਵਜੇ ਉੱਠਿਆ ਬੰਦਾ, ਬੜਿਆਂ ਨੂੰ ਕਹਿੰਦਾ ਭਾਈ ਸਾਹਿਬ ਬੜੀ ਕਿਰਪਾ ਆ, ਭਈ ਪਰਮਾਤਮਾ ਦਾ ਬਖਸ਼ਿਆ ਉਦਮ ਹੈ, ਮੈਂ ਚਾਰ ਵਜੇ ਉੱਠ ਪੈਣਾ ਜੀ। ਉੱਠ ਪਿਆ, ਇਸ਼ਨਾਨ ਕੀਤਾ, ਫਿਰ ਪੰਜ ਬਾਣੀ ਦਾ ਪਾਠ ਕੀਤਾ ਜੀ, ਫਿਰ ਸੁਖਮਨੀ ਦਾ ਪਾਠ ਕੀਤਾ ਜੀ, ਪਾਠ ਕਰਕੇ ਗੁਰਦੁਆਰੇ ਆ ਗਿਆ ਜੀ, ਮੱਥਾ ਟੇਕਿਆ ਜੀ, ਇੱਥੇ ਸੇਵਾ ਕੀਤੀ ਜੀ, ਫਿਰ ਘਰ ਚਲਾ ਗਿਆ ਜੀ। ਕੋਈ ਸੱਜਣ ਮਿਲਿਆ, ਉਹਨੂੰ ਕਹਿੰਦਾ ਕਹਿੰਦਾ ਭਾਈ ਸਾਹਿਬ ਜੋ ਮਰਜ਼ੀ ਹੈ, ਤੁਸੀਂ ਉਦਮੀ ਬੜੇ ਹੋ। ਕਹਿੰਦਾ ਕਿਵੇਂ? ਕਹਿੰਦਾ ਮੈਂ ਹੈਰਾਨ ਆ, ਚਾਰ ਵਜੇ ਉੱਠ ਕੇ ਬਹਿ ਜਾਂਦੇ ਹੋ, ਤੁਹਾਡੇ ਘਰ ਦੀ ਲਾਈਟ ਜਗਣ ਡਈ ਹੁੰਦੀ ਹੈ, ਹੂੰ ਫਿਰ ਤੁਸੀਂ ਇਸ਼ਨਾਨ ਕਰਦੇ ਹੋ, ਨਿਤਨੇਮ ਕਰਦੇ ਹੋ, ਦੋ ਸੁਖਮਨੀ ਦੇ ਪਾਠ ਕਰਦੇ ਹੋ, ਗੁਰੂ ਘਰ ਉਹਨੇ ਬੜੇ ਉਦਮੀ ਹੋ ਤੁਸੀਂ। ਹੁਣ ਇਹ ਹਉਮੈ ਦਾ ਮਾਰਿਆ, ਇਹ ਕਹਿੰਦਾ ਕਹਿੰਦਾ ਬੜੀ ਕਿਰਪਾ ਹੈ, ਐਵੇਂ ਥੋੜ੍ਹੀ ਹੈ, ਮੈਂ ਮੇਰੇ ਅੰਦਰ ਬਚਪਨ ਤੋਂ ਹੀ ਉਦਮ ਬੜਾ ਹੈ, ਮੇਰੇ ਪਿਤਾ ਜੀ ਵੀ ਬੜੇ ਉਦਮੀ ਸੀਗੇ। ਹਾਂਜੀ, ਲਾਗੇ ਅਸੀਂ ਖੜੇ ਸੀ, ਮੈਂ ਖਾਲਸਾ ਤੁਸੀਂ ਕਦੀ ਉਦਮ ਕੀਤਾ? ਤੁਸੀਂ ਕਦੀ ਉਦਮ ਕੀਤਾ? ਅੱਗੋਂ ਹੱਸ ਕੇ ਕਹਿੰਦਾ ਨਾ ਤੁਸੀਂ ਸੁਣਿਆ ਨਹੀਂ? ਮੈਂ ਸੁਣ ਲਿਆ ਜੀ, ਤਾਂਹੀਓ ਤੁਹਾਨੂੰ ਪੁੱਛਿਆ ਤੁਸੀਂ ਉਦਮ ਕੀਤਾ ਕਦੀ? ਕਿ ਚੰਗਾ ਬੰਦਾ ਯਾਰ ਤੂੰ, ਫਿਰ ਸੁਣ ਲਾ, ਮੈਂ ਚਾਰ ਵਜੇ ਉੱਠਦਾ, ਮੈਂ ਫਿਰ ਉਦਮ ਕਰਦੇ ਹੋ, ਫਿਰ ਮੈਂ ਇਸ਼ਨਾਨ ਕਰਦਾ, ਫਿਰ ਉਦਮ ਕਰਦੇ ਹੋ, ਫਿਰ ਮੈਂ ਪੰਜ ਮਿੰਟ ਦਾ ਪਾਠ ਕਰਦਾ, ਉਸ ਤੋਂ ਬਾਅਦ ਉਦਮ ਕਰਦੇ ਹੋ, ਫਿਰ ਮੈਂ ਦੋ ਮਿੰਟ ਦਾ ਪਾਠ ਕਰਦਾ, ਫਿਰ ਉਦਮ ਕਰਦੇ ਹੋ। ਅੱਗੋਂ ਹੱਸ ਕੇ ਕਹਿੰਦਾ ਵਾਹ ਪਿਓ ਦਾ ਪੁੱਤ ਹੈ, ਉਦਮ ਹੀ ਨਹੀਂ ਹੈ। ਮੈਂ ਕਿਹਾ ਉਦਮ ਹੈ ਜੀ, ਇਹ ਵੀ ਉਦਮ ਹੈ, ਇਹ ਵੀ ਉਦਮ ਹੈ। ਕਹਿੰਦਾ ਕਮਾਲ ਦੀ ਗੱਲ ਹੈ ਯਾਰ, ਫਿਰ ਉਦਮ ਕਿਹੜਾ ਰਹਿ ਗਿਆ ਪਿੱਛੇ? ਤੁਹਾਡੇ ਵੀ ਦਿਮਾਗ 'ਚ ਆ ਰਿਹਾ ਹੋਊਗਾ ਨਾ ਜੀ, ਫਿਰ ਕਿਹੜਾ ਉਦਮ ਰਹਿ ਗਿਆ ਹੁਣ, ਹੈ ਨਾ, ਇਹੀ ਤਾਂ ਉਦਮ ਹੈ। ਕਹਿੰਦਾ ਚਾਲੀ ਸਾਲ ਹੋ ਗਏ ਸੁਖਮਨੀ ਸਾਹਿਬ ਦੇ ਪਾਠ ਕਰਦੇ ਆ, ਦੋ ਚਾਲੀ ਸਾਲ। ਬੱਲੇ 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 ਬੱਲੇ, ਬੜਾ ਉਦਮੀ ਹੈ ਯਾਰ। ਜਦੋਂ ਉਹਨੂੰ ਕਹਿੰਦਾ ਚਾਲੀ ਸਾਲ ਹੋ ਗਏ ਜੀ, ਦੋ ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰਦਾ, ਚਾਲੀ ਸਾਲ ਹੋ ਗਏ। ਹੁਣ ਧਿਆਨ ਸੁਣਿਓ, ਜਦੋਂ ਉਹਨੂੰ ਪੁੱਛਿਆ ਮੈਂ ਉਦਮ ਕਰਦੇ ਹੋ, ਤੁਹਾਨੂੰ ਚਾਲੀ ਸਾਲ ਤੱਕ ਉਦਮ ਦਾ ਨਹੀਂ ਪਤਾ ਲੱਗਾ ਜੇ। ਉਹ ਸਾਨੂੰ ਕਹਿੰਦਾ ਉਹ ਖਾਲਸਾ ਇੱਧਰ ਆ, ਐਡਾ ਉਦਮੀ ਮੈਂ ਆ, ਸਾਡੇ ਮੁਹੱਲੇ 'ਚ ਮੇਰਾ ਨਾਂ ਆ ਵੀ ਇਹ ਉਦਮੀ ਬੜਾ, ਤੇ ਤੂੰ ਮੈਨੂੰ ਪੁੱਛਣਾ ਉਦਮ ਕਰਦੇ ਹੋ? ਆ ਸੁਣਿਓ ਹੁਣ ਦੋ ਸੌ ਛਿਆਹਠ ਅੰਗ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਸੁਖਮਨੀ ਸਾਹਿਬ ਦੇ ਪਾਠ ਵਿੱਚ ਦੋ ਸੌ ਛਿਆਹਠ ਅੰਗ ਲਿਖ ਕੇ ਲੈ ਜਿਓ, ਦੋ ਸੌ ਛਿਆਹਠ ਅੰਗ ਦੇ ਉੱਤੇ ਪੜ੍ਹਿਓ ਤੇ ਉੱਥੇ ਕੀ ਲਿਖਿਆ ਜੀ? ਸਗਲ ਉਦਮ ਮੈਂ ਉਦਮ ਭਲਾ। ਆ ਗਿਆ ਚੇਤਾ ਹੁਣ? ਸਗਲ ਉਦਮ ਮੈਂ ਉਦਮ ਭਲਾ ਕਿਹੜਾ ਜੀ? ਗੱਜ ਕੇ ਬੋਲੋ, ਹਰ ਕੋ ਨਾਮ ਜਪੋ ਜੀ ਸਦਾ,
ਹਰ ਕੋ ਨਾਮ।
ਫਿਰ ਬੋਲੋ, ਸਾਰੇ ਬੋਲੋ ਯਾਰ, ਇਦਾਂ ਨਹੀਂ, ਤਾਂ ਕਿ ਸਭ ਨੂੰ ਚੇਤਾ ਤੇ ਰਵੇ। ਕਹਿੰਦੇ ਸਗਲ ਉਦਮੈ ਹਰ ਕੋ ਨਾਮ। ਜਦੋਂ ਉਹਨੂੰ ਪੰਕਤੀ ਸੁਣਾਈ ਨਾ, ਮੈਂ ਖਾਲਸਾ ਜੀ ਉਦਮ ਤੇ ਆਇਆ, you Kant believe it. ਉਸ ਬੰਦੇ ਨੇ ਮੈਨੂੰ ਘੁੱਟ ਕੇ ਜੱਫੀ ਪਾਈ ਜੀ। ਉਹਨੂੰ ਪੁੱਛਿਆ ਕੀ ਗੱਲ ਹੋ ਗਈ, ਜਾਂ ਮੇਰੇ ਕੋਲ ਗਲਤੀ ਤਾਂ ਨਹੀਂ ਹੋਈ ਹੋਗੀ? ਕਹਿੰਦਾ ਬਾਬਾ ਜੀ ਸੱਚ ਮੰਨਿਓ ਯਾਰ, ਚਾਲੀ ਸਾਲ ਹੋ ਗਏ ਪਾਠ ਕਰਦਾ, ਪਰ ਇਦਾਂ ਨਹੀਂ ਪੜ੍ਹਿਆ ਕਦੇ, ਇਦਾਂ ਨਹੀਂ ਪੜ੍ਹਿਆ। ਆਪਾਂ ਸਾਰੇ ਧਰਮੀ ਬਣ ਰਹੇ ਹਾਂ, ਆਪਾਂ ਧਰਮੀ ਆ ਜੀ, ਮੈਂ ਸਿੱਖ ਧਰਮ ਆ ਜੀ, ਮੈਂ ਹਿੰਦੂ ਧਰਮ ਆ ਜੀ, ਮੈਂ ਮੁਸਲਮਾਨ ਧਰਮ ਦਾ ਜੀ, ਮੈਂ ਈਸਾਈ ਧਰਮ ਦਾ ਜੀ। ਉਹਨੂੰ ਪੁੱਛੋ ਦੋ ਸੌ ਛਿਆਹਠ ਅੰਗ ਤੇ ਹੀ ਸਰਬ ਧਰਮ ਹੈ ਸ੍ਰੇਸ਼ਟ ਧਰਮ ਕਿਹੜਾ ਜੀ? ਹਰ ਕੋ ਨਾਮ ਜਪ ਨਿਰਮਲ ਕਰਮ। ਅਸਲੀ ਧਰਮ ਤਾਂ ਆਪਾਂ ਅਪਣਾਉਣਾ ਅਜੇ, ਅਸਲੀ ਧਰਮ ਤੱਕ ਤਾਂ ਆਪਾਂ ਪਹੁੰਚਣਾ, ਉਹ ਧਰਮ ਨਾਮ ਆ। ਉਹ ਕਿੱਥੇ ਆ ਜੀ? ਪਤਾ ਕਿੱਥੇ ਆ ਜੀ? ਜਿੱਥੇ ਆਪਾਂ ਪਹੁੰਚਣਾ ਉਹ ਸਾਡੇ ਅੰਦਰ ਹੈ ਜੀ। ਉਹ ਨਾਮ ਸਾਡੇ ਅੰਦਰ ਹੈ ਜੀ, ਅੰਦਰ, ਠੀਕ ਆ।